ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Sharma Dairy Farm Barnala ਦੇ ਉੱਪਰ। ਜਿਹੜੇ ਮੇਰੇ ਵੀਰ ਆਪਣੇ ਚੈਨਲ ਨਾਲ ਪਹਿਲੀ ਵਾਰ ਜੁੜੇ, ਉਹਨਾਂ ਨੂੰ ਰਿਕਵੈਸਟ ਹੈ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਓ ਤੇ ਨਾਲ ਲੱਗੇ ਬੈਲ ਆਈਕਨ ਦੇ ਬਟਨ ਨੂੰ ਪ੍ਰੈਸ ਕਰ ਦਿਓ, ਤਾਂ ਜੋ ਆਉਣ ਵਾਲੀਆਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਨੂੰ ਮਿਲ ਸਕੇ। ਜੇ ਕਿਸੇ ਮੇਰੇ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੈ ਤਾਂ ਆਪਣੇ ਨਾਲ ਸੰਪਰਕ ਕਰ ਸਕਦੇ ਹੋ ਦੋਸਤੋ। ਆਪਣਾ ਮੋਬਾਈਲ ਨੰਬਰ 9115265790। ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰੇ।
ਨਾਮ ਐਡਰੈਸ ਕਨਫਰਮ ਕਰੋ ਦੇ ਵੀਰੇ ਆਪਣਾ।
ਨਾਮ ਵੀਰੇ ਗੁਰਪ੍ਰੀਤ ਸਿੰਘ, ਪਿੰਡ ਕਰਮਗੜ੍ਹ ਔਤਾਂ ਵਾਲੀ,
ਨਾਮ ਗੁਰਪ੍ਰੀਤ, ਪਿੰਡ ਕਰਮਗੜ੍ਹ ਔਤਾਂ ਵਾਲੀ, ਜ਼ਿਲ੍ਹਾ ਮਾਨਸਾ।
ਜ਼ਿਲ੍ਹਾ ਮਾਨਸਾ ਬਾਈ।
ਤੇ ਮੋਬਾਈਲ ਨੰਬਰ ਕਿੰਨਾ ਵੀਰੇ?
95017
95017 34970।
34970।
ਅੱਜ ਦੀ ਵੀਡੀਓ ਵਿੱਚ ਆਪਾਂ ਦੋਸਤੋ ਤੁਹਾਡੇ ਲਈ ਤਿੰਨ ਨਗਾਂ ਦੀ ਵੀਡੀਓ ਕਵਰ ਕਰਕੇ ਦਿਖਾ ਰਹੇ ਹਾਂ। ਜਿਹੜੀ ਪਹਿਲੇ ਨੰਬਰ ਤੇ ਪਾਲਕ ਕੱਟੀ, ਇਹਦੀ ਕਿੰਨੀ ਕੁ ਉਮਰ ਹੈ ਵੀਰੇ?
ਇਹ 1.5 ਸਾਲ ਤੋਂ ਉੱਪਰ ਹੈ ਵੀਰੇ, ਹੋਊ 18 ਮਹੀਨਿਆਂ ਦੀ, 19 ਦੀ ਹੋਊਗੀ।
1.5 ਸਾਲ ਤੋਂ ਉੱਪਰ, 18-19 ਮਹੀਨਿਆਂ ਦੀ ਕੱਟੀ ਦੀ ਉਮਰ ਹੈ। ਥਣ ਚਾਰ ਹੀ ਨੇ ਨਾ?
ਹਾਂ ਹਾਂ ਵੀਰੇ।
ਥਣ ਦੋਸਤੋ ਚਾਰ ਹੀ ਨੇ।
ਬਾਕੀ ਮਤਲਬ ਜਿਹੜੀ ਦੀ ਮਾਂ ਹੈਗੀ, ਉਹਦੀ ਨਾ ਪਹਿਲੇ ਸੂਏ 13 ਲੀਟਰ ਦੁੱਧ ਦਿੱਤਾ ਸੀਗਾ, ਵਧੀਆ ਕੁਆਲਿਟੀ ਦੀ।
ਸਿੰਗ ਸੰਗਾਰ ਬਹੁਤ ਚੰਗਾ ਹੈਗਾ ਕੱਟੀ ਦਾ।
ਹਾਂ ਹਾਂ, ਆਪਣੇ ਘਰ ਦੀ ਹੈ।
ਆਪਣੇ ਘਰ ਦੀ ਹੋਈ ਹੈ ਦੋਸਤੋ, ਆਪਣੇ ਘਰ ਦੀ ਹੈ। ਵੀਰ ਕਹਿੰਦਾ ਵੀ ਕੋਈ ਆਪਣਾ ਵਪਾਰ ਦਾ ਕੰਮ ਨਹੀਂਗਾ। ਪਹਿਲੇ ਸੂਏ ਦੀ ਮਾਤਾ ਦਾ 13 ਕਿਲੋ ਦੁੱਧ ਦਿੱਤਾ ਹੋਇਆਗਾ। ਤੇ ਇਹਦਾ ਡਿਮਾਂਡ ਕੀ ਕੀਤੀ ਹੈ ਵੀਰੇ ਆਪਾਂ ਇਹਦੀ?
ਇਹ ਵੀਰੇ 35,000 ਰੁਪਏ ਦੇਣੀ ਆ।
ਮਾਨਤਾਨ ਹੋਊਗਾ 35,000 ਚ?
ਹਾਂ, ਕਰਦੇ ਆ ਵੀਰੇ ਮਾਨ।
35,000 ਚ ਦੋਸਤੋ ਮਾਨਤਾਨ ਹੋਊਗਾ। ਸਿੰਗ ਗੋਲ, ਚੰਗਾ ਕੱਦ ਕਾਠ ਹੈਗਾ ਕੱਟੀ ਦਾ, ਥਣ ਚਾਰ ਹੀ ਨੇ। ਜਿਹੜੀ ਵੀਰੇ ਆਪਾਂ ਦੂਜੇ ਨੰਬਰ ਤੇ ਤੋਕੜ ਗੱਭਣ ਮੱਝ ਦੇਖੀ ਨੇ, ਕੈ ਮਹੀਨੇ ਦੀ ਗੱਭਣ ਹੈਗੀ?
ਇਹ ਵੀਰੇ ਨੂੰ 4.5 ਦੀ ਮੰਨ ਲਓ, ਪੰਜਵਾਂ ਮਹੀਨਾ ਲੱਗਿਆ ਹੋਇਆ।
4.5 ਦੀ ਮਤਲਬ ਪੰਜਵਾਂ ਲੱਗਿਆ ਹੋਇਆਗਾ।
ਹਾਂ, ਚੈੱਕ ਪਾਸ ਹੈ।
ਤੇ ਮਾਂਗਰ ਕੱਟੀ ਆ ਨਾ?
ਹਾਂ, ਮਗਰ ਕੱਟੀ ਹੈ ਬਾਈ, ਵਧੀਆ।
ਮਾਂਗਰ ਦੋਸਤੋ ਕੱਟੀ ਆ। ਤੇ ਚੈੱਕ ਪਾਸ ਕਿੰਨੇ ਟਾਈਮ ਦੀ ਹੈ ਵੀਰੇ? 4.5 ਦੀ ਗੱਭਣ ਤੇ ਦੁੱਧ ਕਿੰਨਾ ਹੈਗਾ?
4.5 ਉਹ 6 ਲੀਟਰ ਹੈ ਬਾਈ ਹੁਣ।
ਦੁੱਧ 6 ਕਿਲੋ।
ਹਾਂ, ਦੋਨੇ ਡੰਗ ਮਿਲਦੀ ਆ ਵਧੀਆ।
ਦੋਨੇ ਡੰਗ ਕੱਟੀ ਦੀ ਮਿਲਦੀ ਹੈ।
ਹਾਂ, ਕੱਟੀ ਤੇ ਮਿਲਦੀ ਆ, ਹਾਂਜੀ।
ਦੋਨੇ ਡੰਗ ਦੋਸਤੋ ਕੱਟੀ ਦੀ ਮਿਲਦੀ ਆ। 4.5 ਤੋਂ ਉੱਪਰ ਗੱਭਣ ਹੈ। ਵੀਰ ਕਹਿੰਦੇ ਵੀ ਡਿਮਾਂਡ ਕੀ ਕੀਤੀ ਹੈ ਵੀਰੇ ਦੀ ਆਪਾਂ?
ਇਹਦੇ ਬਾਅਦ ਫਿਕਸ ਹੀ ਹੈ ਵੀਰੇ, 86,000 ਦੀ ਦੇ ਦਾਂਗੇ।
86,000 ਦੀ ਦੇਣੀ ਹੈ।
ਹਾਂ, ਕੱਟੀ 35,000 ਦੀ।
ਤੇ ਕੱਟੀ ਕਿੰਨੀ ਦੇਣੀ ਹੈ? ਕੱਟੀ 35,000 ਚੋਂ ਮਾਨਤਾਨ ਹੋਊਗਾ ਦੋਸਤੋ। ਤੇ ਮੱਝ ਜਿਹੜੀ ਤੋਕੜ ਗੱਭਣ ਹੈਗੀ, ਇਹ 86,000 ਦੀ ਦੇਵਾਂਗੇ। ਵੀਰ ਕਹਿੰਦਾ ਮਾਨਤਾਨ ਜ਼ਰੂਰ ਹੋਊਗਾ 86,000 ਚੋਂ। ਤੇ ਜਿਹੜੀ ਵੀਰ ਆਪਾਂ ਤੀਜੇ ਨੰਬਰ ਤੇ ਸੂਣ ਵਾਲੀ ਮੱਝ ਦੇਖੀ ਨੇ, ਇਹਦੀ ਕੀ ਡਿਟੇਲ ਹੈਗੀ?
ਇਹ ਵੀਰੇ ਆਪਾਂ ਗੱਭਣ ਸੀਗੀ ਆਪਣੇ ਕੋਲੇ, ਜਦੋਂ 6 ਮਹੀਨਿਆਂ ਦੀ ਗੱਭਣ ਲਈ ਸੀਗੀ, ਉਦੋਂ 8 ਲੀਟਰ ਦੁੱਧ ਸੀਗਾ ਇਹਦੇ ਕੋਲੇ।
6 ਮਹੀਨੇ ਦੀ ਗੱਭਣ ਲਈ ਸੀ ਆਪਾਂ।
ਹਾਂ, ਬਾਕੀ ਆਪਣੇ ਰਿਸ਼ਤੇਦਾਰੀ ਚੋਂ ਆਈ ਹੋਈ ਆ, ਉਹਨਾਂ ਨੇ 14 ਲੀਟਰ ਦੁੱਧ ਚੋਇਆ ਪਹਿਲਾਂ ਇਹਦਾ।
ਵੀਰ ਕਹਿੰਦਾ ਵੀ 8 ਕਿਲੋ ਦੁੱਧ ਚੋਇਆ। ਰਿਸ਼ਤੇਦਾਰੀ ਚੋਂ ਦੋਸਤੋ ਵੀਰ ਕਹਿੰਦਾ ਵੀ ਆਈ ਹੋਈ ਆ। ਹੁਣ ਕਿੰਨਾ ਸਮਾਂ ਬਾਕੀ ਹੈ ਵੀਰੇ ਦਾ?
ਹੁਣ ਵੀਰੇ ਇਹਨੂੰ 25 ਨੂੰ ਹੋ ਜਾਣਗੇ ਇਸ ਨੂੰ ਦਿਨ ਪੂਰੇ।
25 ਨੂੰ, 25 ਤਰੀਕ ਨੂੰ ਦਿਨ ਪੂਰੇ ਹੋ ਜਾਣਗੇ।
ਹਾਂ, ਆ ਬਸ 7 8,
5-7, 5 ਕੁ ਦਿਨ ਰਹਿੰਦੇ ਨੇ, ਵੱਧ ਵੀ ਲੈ ਜੂ ਹਨਾ 5-4 ਦਿਨ
ਹਾਂ 7 ਅੱਜ 19 ਹੋ ਗਿਆ, 5 6 7, ਹਾਂ ਵੱਧ ਲਓ ਇਹ ਤਾਂ ਮਤਲਬ 15 ਹੀ ਦਿਨ ਹੈ ਤਾਂ ਬਾਨੇ ਆਏ ਹਾਂਜੀ।
ਵੱਧ ਲਊ ਦੋਸਤੋ, ਕਿਉਂਕਿ ਮੱਝ ਨੇ ਹਜੇ ਹਵਾਨਾ ਭਰਿਆ ਨਹੀਂ ਹੈਗਾ।
ਹਾਂਜੀ,
ਥਣ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ ਹੋ ਦੋਸਤੋ ਮੱਝ ਦੀ, ਚੰਗਾ ਕੱਦ ਕਾਠ, ਥਣ ਲੇਵੇ ਦੀ ਬਿਲਕੁਲ ਸਾਫ। ਚਵਾਈ ਦੀ ਵੀਰੇ ਪੋਲੀ ਹੈ ਦੋਸਤੋ, ਚਵਾਈ ਦੀ ਵੀਰ ਕਹਿੰਦਾ ਹੈਗੀ ਆ ਪੋਲੀ।
ਹਾਂ ਵੀਰੇ, ਪੋਲੀ ਹੈ ਵਧੀਆ।
12 ਕਿਲੋ ਦੁੱਧ ਆਰਾਮ ਦੇ ਨਾਲ ਦੇ ਦੂ ਹਨਾ ਵੀਰੇ?
ਨਾ, 14 ਹੀ ਦੇ ਦੂ ਬਾਈ, ਬਹੁਤ ਹੈ ਲਾਹੂ ਮਗਰ ਨਾਲੇ ਮੂੰਹ ਨੂੰ ਲੇਵਾ ਵਧੀਆ ਬਣਾਊ ਪਈ ਹੈ।
14 ਹੀ ਦੇ ਦੂਗੀ ਦੋਸਤੋ। ਕੱਦ ਕਾਠ ਵੀ ਚੰਗਾ ਮੱਝ ਦਾ, ਸਿੰਗ ਸ਼ਿੰਗਾਰ ਵੀ ਸੋਹਣਾ, ਬਾਕੀ ਬਰੀਕ ਚਮੜੀ ਦੀ, ਚੰਗਾ ਕੱਦ ਕਾਠ, ਪਿੱਠਪੁਰੇ ਦੀ ਬਣਤਰ ਵੀ ਸ਼ਾਨਦਾਰ ਆ।
ਸੀਲ ਸੂਲ ਬਹੁਤ ਹੈ।
ਵੀਰੇ ਖੋਲ ਕੇ ਗੇੜਾ ਦਵਾ ਦੇ, ਤੋਰੇ ਪੱਖੋਂ ਆਪਾਂ ਬਾਈਆਂ ਨੂੰ ਚੈੱਕ ਕਰਵਾ ਦਈਏ। ਜੇ ਕਿਸੇ ਮੇਰੇ ਵੀਰ ਦੀ ਸਮਝਦਾਰੀ ਚਾਹੁੰਦੀ ਹੈ, ਵੀਰਾਂ ਨਾਲ ਜ਼ਰੂਰ ਕੰਟੈਕਟ ਕਰ ਸਕਦੇ ਹੋ। ਵੀਰਾਂ ਦਾ ਪਿੰਡ ਕਰਮਗੜ੍ਹ ਔਤਾਂ ਵਾਲੀ, ਜ਼ਿਲ੍ਹਾ ਪੈਂਦਾ ਮਾਨਸਾ। ਮੋਬਾਈਲ ਨੰਬਰ ਵੀਰੇ ਦੁਬਾਰੇ ਫੇਰ ਬੋਲ ਦੇ।
95017
95017 34970 ਤੋਂ। ਦੋਸਤੋ, ਤੋਰੇ ਤਾਰੇ ਦੀ ਮੱਝ ਬਿਲਕੁਲ ਸਾਫ਼, ਬਰੀਕ ਸਕਿਨ ਤੇ ਸੂਣ 'ਚ ਇੱਕ ਹਫਤਾ ਹਜੇ ਮੱਝ ਦਾ ਬਾਕੀ ਹੈਗਾ। ਬਾਲਟਨ ਹਵਾਨੇ 'ਚ ਕਾਫੀ ਕਾਫੀ ਨਹੀਂ ਹੈ। ਜੇ ਕਿਸੇ ਮੇਰੇ ਵੀਰ ਦੀ ਸਮਝਦਾਰੀ ਚਾਹੁੰਦੀ ਹੈ ਤਾਂ ਵੀਰ ਨਾਲ ਜ਼ਰੂਰ ਕੰਟੈਕਟ ਕਰ ਸਕਦੇ ਹੋ ਦੋਸਤੋ। ਡਿਮਾਂਡ ਇਹਦੀ ਫੋਨ ਤੇ ਹੀ ਹੋਊਗੀ। ਮੁੱਲ ਵੀਰੇ ਆਪਾਂ ਵੀਡੀਓ 'ਚ ਹੀ ਕਰ ਦਿਆਂਗੇ। ਕਿੰਨੇ ਦੀ ਹੋ ਜੂਗੀ? ਹਾਂ ਨਾ?
ਆਪਾਂ 1.25 ਲੱਖ ਦੀ ਦੇ ਦਾਂਗੇ।
1.25 ਲੱਖ ਦੀ ਜੱਸ ਨੂੰ ਦੇ ਦਿਆਂਗੇ ਦੋਸਤੋ। ਵੀਰ ਕਹਿੰਦਾ ਵੀ ਆਪਾਂ ਮਾਨਦਾਨ ਜ਼ਰੂਰ ਹੋਊਗਾ ਸਵਾ ਲੱਖ ਚੋਂ। ਜਿਹੜੀ ਤੀਜੇ ਨੰਬਰ ਤੇ, ਇਹਦੀ ਡਿਮਾਂਡ ਸਵਾ ਲੱਖ। ਜਿਹੜੀ ਦੂਜੇ ਨੰਬਰ ਤੇ ਤੋਕੜ ਗੱਭਣ ਹੈ, ਇਹਦੀ ਡਿਮਾਂਡ 86,000, ਮਾਂਗਰ ਕੱਟੀ, 4.5 ਮਹੀਨਿਆਂ ਦੀ, ਚੈੱਕ ਪਾਸ ਕਨਫਰਮ, 5-6 ਕਿਲੋ ਦੁੱਧ ਕੱਟੀ ਦੀ ਮਿਲਦੀ ਹੈ ਦੋਸਤੋ। ਵਜਨ ਮੌਜੂਦ ਇਹਦਾ ਵੀ ਮੱਝ ਦਾ ਚੰਗਿਆ। ਜਿਹੜੀ ਪਹਿਲੇ ਨੰਬਰ ਤੇ ਆਪਾਂ ਕੱਟੀ ਦੇਖੀ ਆ ਪਾਲਕ, ਇਹਦੀ 35,000 ਡਿਮਾਂਡ ਹੈ, 17 18 ਮਹੀਨਿਆਂ ਦੀ ਕੱਟੀ ਦੀ ਉਮਰ ਹੈ। ਸਿੰਗ ਸੰਗਾਰ ਗੋਲਾ, ਚਾਰ ਹੀ ਥਣ ਨੇ, ਝੋਲੀ ਵੀ ਸਾਫ਼ ਹੈਗੀ। ਵੀਡੀਓ ਦੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਨਾਲ।